ਬਾਗ ਅੱਡੇ 'ਤੇ ਹੀ ਹੈ। ਕੱਲ੍ਹ ਅਸੀਂ ਸ਼ਾਮੀ ਸਾਢੇ ਅੱਠ ਵਜੇ ਦੁਕਾਨ ਬੰਦ ਕਰਕੇ ਗਏ ਹਾਂ, ਸਵੇਰੇ ਨੌ ਵਜੇ ਖੋਲ੍ਹੀ ਹੈ ਦੁਕਾਨ। ਜਦੋਂ ਖੋਲ੍ਹਣ ਲੱਗਾ ਵਾਂ ਤਾਂ ਸ਼ਟਰ ਦੀਆਂ ਸਾਈਡ ਦੀਆਂ ਪੱਤੀਆਂ ਤੋੜ ਕੇ ਚੋਰਾਂ ਵੱਲੋਂ ਕਿ ਸ਼ਟਰ ਚੁੱਕ ਕੇ ਅੰਦਰੋਂ ਚੋਰੀ ਦੀ ਵਾਰਦਾਤ ਕੀਤੀ ਗਈ ਹੈ।
ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਤੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕਰ ਦਿੱਤੀ?
ਨੁਕਸਾਨ ਇਹ ਹੈ ਕਿ ਅੱਸੀ ਹਜ਼ਾਰ ਰੁਪਏ ਦਾ ਹੋਇਆ, ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰਤੀ ਹੈ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਹਾਂ ਕਿ ਜਿਹੜੀਆਂ ਨਿੱਤ ਦੀਆਂ ਵਾਰਦਾਤਾਂ ਹੋ ਰਹੀਆਂ ਤੇ ਠੱਲ ਪਾਈ ਜਾਵੇ।
ਸੁਣਨ ਵਿੱਚ ਆਇਆ ਹੋਰ ਵੀ ਕਿਸੇ ਅੱਗੇ ਦੁਕਾਨ ਤੇ ਵੀ ਚੋਰੀ ਹੋਈ ਹੈ?
ਹਾਂਜੀ, ਅੱਗੇ ਵੀ ਹੋਈ, ਇੱਕ ਦੁਕਾਨ ਤੇ ਚੋਰੀ ਹੋਈ ਹੈ।
ਇਹ ਪਿਛਲੀ ਰਾਤ ਹੀ ਹੋਈ ਹੈ, ਜਿਸ ਦਿਨ ਤੁਹਾਡੇ ਹੋਈ ਹੈ, ਸੇਮ ਰਾਤ?
ਜੀ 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 ਸੇਮ ਸੇਮ, ਉਧਰ ਵੀ ਉਹੀ, ਜਿੱਦਾਂ ਸ਼ਟਰ ਦੀਆਂ ਪੱਤੀਆਂ ਇੱਥੇ ਤੋੜੀਆਂ, ਉਹਦੀਆਂ ਵੀ ਸ਼ਟਰ ਦੀਆਂ ਪੱਤੀਆਂ ਉੱਧਰ ਤੋੜੀਆਂ।
ਤੁਹਾਡਾ ਭਾਜੀ ਕੀ ਕੀ ਲੈ ਕੇ ਗਏ ਆ ਚੋਰ?
ਮੇਰੇ ਇਨਵੇਟਰ ਲੈ ਗਏ ਤੇ ਦੋ ਤਿੰਨ ਬੈਟਰੀ ਲੈ ਗਏ ਆ, ਦੋ ਐਲ ਸੀ ਡੀਆਂ ਲੈ ਗਏ ਆ, ਕੁਛ ਗੱਲੇ ਵਿੱਚ ਕੈਸ਼ ਸੀਗਾ, ਉਹ ਲੈ ਗਏ।
ਸੋ ਇਹ ਪਹਿਲਾਂ ਵੀ ਤੁਹਾਡੇ ਨਾਲ ਕਦੀ ਹੋਇਆ ਕਿ ਜਾਂ ਪਹਿਲੀ ਵਾਰੀ ਚੋਰੀ?
ਨਹੀਂ, ਪਹਿਲੇ ਨਹੀਂ ਕਦੇ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਕਿ ਜਿਹੜੇ ਚੋਰ ਚੋਰੀਆਂ ਕਰਦੇ ਆ, ਉਹ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ।
ਠੀਕ, ਬਹੁਤ ਬਹੁਤ।